ਇੱਕ ਘਟਨਾ ਯਾਦ ਆ ਰਹੀ ਆ। ਇੱਕ ਸੇਠ ਜਿਹੜਾ ਬਹੁਤ ਬੇਈਮਾਨ ਕਰਦਾ ਹੁੰਦਾ ਸੀ, ਹੱਟ ਦਾ ਕੰਮ ਕਰਦਾ ਸੀ, ਦੁਕਾਨਦਾਰੀ ਦਾ ਕੰਮ ਕਰਦਾ ਸੀ। ਉਹ ਸੇਠ ਨੇ ਜਿਹੜਾ ਸਮਾਨ ਵੇਚਿਆ ਕਰਨਾ, ਕਦੀ ਘੱਟ ਵੇਚਿਆ ਕਰਨਾ, ਕਦੀ ਵੱਧ ਮੁੱਲ ਮੰਗ ਲਿਆ ਕਰਨਾ। ਪੈਸੇ ਉਹ ਬਹੁਤ ਇਕੱਠੇ ਕਰਦਾ ਸੀ, ਲਾਲਚ ਵੱਸ ਸੀ, ਪਰ ਬਰਕਤ ਨਹੀਂ ਪੈਂਦੀ ਸੀ। ਬੇਈਮਾਨੀ ਉਸ ਕੋਲ ਬਹੁਤ ਸੀ, ਪਰ ਉਹਦੇ ਕੋਲ ਬਰਕਤ ਨਹੀਂ ਜੁੜੀ, ਪੈਸੇ ਨਹੀਂ ਜੁੜੇ। ਤਾਂ ਫਿਰ ਉਹ ਸੇਠ ਜਿਹੜਾ ਇੱਕ ਸਾਧੂ ਦੀ, ਇੱਕ ਫਕੀਰ ਦੀ ਸੰਗਤ ਕਰਦਾ। ਉਸ ਫਕੀਰ ਨੂੰ ਜਾ ਕੇ ਕਹਿਣ ਲੱਗਾ, ਫਕੀਰ ਜੀ, ਮੈਂ ਦੁਕਾਨਦਾਰੀ ਦਾ ਕੰਮ ਕਰਦਾ, ਹੱਟ ਦਾ ਕੰਮ ਕਰਦਾ, ਸੌਦਾ ਵੀ ਮੈਂ ਪੂਰਾ ਤੋਲਦਾ ਤੇ ਗਾਹਕ ਵੀ ਮੇਰੇ ਤੋਂ ਬਹੁਤ ਬਹੁਤ ਆਉਂਦੇ ਨੇ, ਪਰ ਮੇਰੇ ਤੋਂ ਜਿਹੜੀ ਦੁਕਾਨਦਾਰੀ ਦੇ ਵਿੱਚ ਬਰਕਤ ਨਹੀਂ ਪੈ ਰਹੀ, ਇਹ ਕਾਰਨ ਕੀ ਹੈ? ਕਹਿੰਦੇ ਕਿ ਉਹ ਜਿਹੜਾ ਸਾਧੂ ਜਿਹੜਾ ਉਸ ਦੀ ਸੁਰਤੀ ਜਿਹੜੀ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਲੱਗੀ ਹੋਈ ਸੀ, ਉਹ ਸਾਧੂ ਜਿਹੜਾ ਬੋਲਦਾ ਨਹੀਂ। ਤਿੰਨ ਚਾਰ ਵਾਰ ਸੇਠ ਨੇ ਪੁੱਛਿਆ ਕਿ ਸਾਧੂ ਜੀ, ਫਕੀਰ ਜੀ, ਮੈਂ ਦੁਕਾਨਦਾਰੀ ਦਾ ਕੰਮ ਕਰਦਾ ਪਰ ਬਰਕਤ ਨਹੀਂ ਪੈ ਰਹੀ, ਕਾਰਨ ਕੀ ਆ ਮੈਨੂੰ ਦੱਸੋ। ਫਕੀਰ ਜਿਹੜਾ ਉਸਨੇ ਸੇਠ ਵੱਲ ਨਾ ਦੇਖਿਆ ਤੇ ਕਹਿਣ ਲੱਗਾ, ਘੱਟ ਨਾ ਤੋਲਿਆ ਕਰ। ਜਦੋਂ ਉਸਨੇ ਇਦਾਂ ਕਿਹਾ ਕਿ ਘੱਟ ਨਾ ਤੋਲਿਆ ਕਰ, ਉਹ ਸੇਠ ਜਿਹੜਾ ਸ਼ਰਮ ਦੇ ਨਾਲ ਝੁਕ ਜਾਂਦਾ ਤੇ ਸੋਚਣ ਲੱਗਾ ਮਨ ਦੇ ਵਿੱਚ ਕਿ ਬੇਈਮਾਨ ਤਾਂ ਮੈਂ ਕਰਦਾ ਹਾਂ, ਜਿਹੜਾ ਕੋਈ ਸੌਦਾ ਲੈਣ ਵਾਸਤੇ ਆਉਂਦਾ ਉਸ ਨੂੰ ਮੈਂ ਘੱਟ ਤੋਲਦਾ ਹਾਂ, ਤੇ ਮੈਂ ਲੋਕਾਂ ਦੇ ਨਾਲ ਬੇਈਮਾਨ ਬੇਈਮਾਨੀ ਬਹੁਤ ਕੀਤੀ ਆ, ਪਰ ਇਸ ਸਾਧੂ ਨੂੰ ਕਿਸ ਤਰ੍ਹਾਂ ਪਤਾ ਲੱਗ ਗਿਆ? ਉਹ ਝੁਕ ਜਾਂਦਾ, ਕਹਿੰਦਾ ਕਿ ਮੈਨੂੰ ਕੀ ਕਰਨਾ ਚਾਹੀਦਾ? ਤੇ ਸਾਧੂ ਫਕੀਰ ਕਹਿਣ ਲੱਗਾ ਕਿ ਘੱਟ ਨਹੀਂ ਤੋਲਣਾ, ਜਦੋਂ ਇਮਾਨਦਾਰੀ ਦੇ ਨਾਲ ਹੱਟ ਦਾ ਕੰਮ ਕਰੇਗਾ, ਦੁਕਾਨਦਾਰੀ ਦਾ ਕੰਮ ਕਰੇਗਾ, ਤੇ ਗੁਰੂ ਰਾਮਦਾਸ ਮਹਾਰਾਜ ਦੀ ਐਡੀ ਕਿਰਪਾ ਹੋਵੇਗੀ, ਤੇਰੇ ਘਰ ਦੇ ਵਿੱਚ ਬਰਕਤਾਂ ਪੈਣੀਆਂ ਸ਼ੁਰੂ ਹੋ ਜਾਣਗੀਆਂ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਿ ਜਿਹੜੀ ਜਿਸ ਦੀ ਸ਼ਰਧਾ ਹੋਵੇ ਗੁਰੂ ਰਾਮਦਾਸ ਦੇ ਦਰ ਦੇ ਉੱਤੇ, ਤੇ ਗੁਰੂ ਰਾਮਦਾਸ ਮਹਾਰਾਜ ਜੀ ਐਸੀ ਕਿਰਪਾ ਕਰ ਦਿੰਦੇ, ਉਸ ਮਨੁੱਖ ਨੂੰ ਕਦੇ ਝੁਕਣ ਨਹੀਂ ਦਿੰਦੇਗੇ।
ਉਹ ਫਿਰ ਸੇਠ ਜਿਹੜਾ ਫਕੀਰ ਦੀ ਗੱਲ ਮੰਨ ਕੇ ਜਿਹੜਾ ਹੱਟ ਦੇ ਉੱਤੇ ਆ ਜਾਂਦਾ ਤੇ ਉਸਨੇ ਕੀ ਕੰਮ ਕਰ ਸ਼ੁਰੂ ਕਰ ਦਿੱਤਾ, ਜਿਹੜਾ ਵੀ ਉਸਦੇ ਕੋਲ ਸੌਦਾ ਲੈਣ ਵਾਸਤੇ ਆਵੇ ਉਹ ਕਹਿਣ ਲੱਗ ਪਿਆ ਕਿ ਸੌਦਾ ਜਿਹੜਾ ਤੁਸੀਂ ਆਪੇ ਤੋਲ ਲਓ, ਜਿੰਨੇ ਤੁਹਾਨੂੰ ਲੋੜ ਹੈ ਤੁਸੀਂ ਆਪੇ ਲੈ ਜਾਓ। ਭਾਰ ਭਾਵ ਕਿ ਇਮਾਨਦਾਰੀ ਦੇ ਨਾਲ ਕੰਮ ਜਿਹੜਾ ਉਸਨੇ ਸ਼ੁਰੂ ਕਰ ਦਿੱਤਾ। ਹੌਲੀ ਹੌਲੀ ਗੁਰੂ ਰਾਮਦਾਸ ਮਹਾਰਾਜ ਦੀ ਐਡੀ ਅਪਾਰ ਕਿਰਪਾ ਹੋਈ, ਉਹ ਸੇਠ ਜਿਹੜਾ ਬਹੁਤ ਅਮੀਰ ਹੋ ਗਿਆ। ਅਮੀਰ ਇੰਨਾ ਹੋ ਗਿਆ ਕਿ ਜਿਸ ਦੇ ਨਾਲ ਉਹ ਸੌਦਾ ਤੋਲਦਾ ਸੀ, ਉਹ ਜਿਹੜੇ ਵੱਟੇ ਸੀ ਉਹ ਵੀ ਉਸਨੇ ਸੋਨੇ ਦੇ ਰੱਖ ਲਏ ਸਨ। ਦੂਰ ਦਰਾਡੇ ਤੋਂ ਛੋਟੇ ਮੋਟੇ ਜਿਹੜੇ ਦੁਕਾਨਦਾਰ ਵੀ ਉਸ ਸੇਠ ਦੇ ਕੋਲ ਸੌਦਾ ਲੈਣ ਵਾਸਤੇ ਆਉਣ ਲੱਗ ਪਏ। ਦੇਖਦਿਆਂ ਦੇਖਦਿਆਂ ਉਹ ਸੇਠ ਜਿਹੜਾ ਬਹੁਤ ਅਮੀਰ ਹੋ ਗਿਆ। ਜਦੋਂ ਅਮੀਰ ਹੋ ਗਿਆ ਤੇ ਉਸਨੇ ਉਹ ਸੋਨੇ ਦੇ ਜਿਹੜੇ ਦੋ ਵੱਟੇ ਚੁੱਕੇ ਤੇ ਸੋਚਣ ਲੱਗਾ ਕਿ ਜਿਸ ਫਕੀਰ ਦੇ ਬਚਨਾਂ ਦੇ ਨਾਲ ਮੈਂ ਇੰਨਾ ਅਮੀਰ ਹੋਇਆ ਹਾਂ, ਇੱਕ ਵਾਰ ਉਸ ਫਕੀਰ ਦੇ ਕੋਲ ਫਿਰ ਸਬਕ ਲੈਣਾ ਚਾਹੀਦਾ, ਜ਼ਿੰਦਗੀ ਦਾ ਸਬਕ ਲੈਣਾ ਚਾਹੀਦਾ, ਅੱਗੇ ਜਿਹੜਾ ਮੇਰੇ ਕੰਮ ਆਵੇਗਾ। ਉਹ ਸੇਠ ਜਿਹੜਾ ਵੱਟੇ ਫੜ ਕੇ ਸਾਧੂ ਫਕੀਰ ਦੇ ਦਰਸ਼ਨ ਕਰਨ ਵਾਸਤੇ ਚਲਾ ਜਾਂਦਾ। ਜਦੋਂ ਸਾਧੂ ਫਕੀਰ ਦੇ ਦਰਸ਼ਨ ਕਰਨ ਵਾਸਤੇ ਉਸ ਦੇ ਦਰ ਦੇ ਉੱਤੇ, ਉਸ ਦੇ ਡੇਰੇ ਦੇ ਉੱਤੇ ਪਹੁੰਚਿਆ, ਉਹ ਸਾਧੂ ਫਕੀਰ ਜਿਹੜਾ ਫਿਰ ਅਕਾਲ ਪੁਰਖ ਪਰਮਾਤਮਾ ਦੀ ਸ਼ਰਨ ਦੇ ਵਿੱਚ, ਅਕਾਲ ਪੁਰਖ ਪਰਮਾਤਮਾ ਦੀ ਸਮਾਧੀ ਦੇ ਵਿੱਚ ਲੀਨ ਸੀ। ਜਦੋਂ ਅਕਾਲ ਪੁਰਖ ਪਰਮਾਤਮਾ ਦੀ ਸਮਾਧੀ ਦੇ ਵਿੱਚ ਲੀਨ ਸੀ, ਕਿਉਂਕਿ ਜਦੋਂ ਮਨੁੱਖ ਵਾਹਿਗੁਰੂ ਜਦੋਂ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਮਨੁੱਖ ਜੁੜ ਜਾਂਦਾ ਹੈ, ਉਸ ਦਾ ਹਿਰਦਾ ਜੁੜ ਜਾਂਦਾ ਹੈ, ਉਸ ਦੇ ਚਰਨ ਉਸ ਦੇ ਨਾਲ ਜੁੜ ਜਾਂਦੇ ਨੇ, ਤੇ ਫਿਰ ਉਹ ਮਨੁੱਖ ਜਿਹੜਾ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜ ਜਾਂਦਾ ਹੈ। ਹਿਰਦੇ ਹਰ ਕੈ ਚਰਨ ਵਸਾਈ, ਸੁਖ ਪਾਇਆ ਸਹਿਜ ਧੁਨ ਉਪਜੀ, ਰੋਗਾਂ ਆਣ ਮਿਟਾਈ। ਕਿ ਉਸ ਦੇ ਸਾਰੇ ਰੋਗ ਜਿਹੜੇ ਆ ਉਹ ਦੂਰ ਹੋ ਜਾਂਦੇ ਨੇ। ਜਦੋਂ ਸਾਧੂ ਦੀ ਜਾਂ ਕਿਸੇ ਮਨੁੱਖ ਦੀ ਸਮਾਧੀ ਜਿਹੜੀ ਆ ਉਹ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਲੱਗ ਜਾਂਦੀ ਹੈ। ਸਾਧੂ ਦੀ ਸੋਤੀ ਜਿਹੜੀ ਆ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਲੱਗੀ ਹੋਈ ਸੀ। ਤੇ ਉਹ ਸੇਠ ਜਿਹੜਾ ਫਿਰ ਪੁੱਛਣ ਲੱਗ ਪਿਆ ਕਿ ਪਾਤਸ਼ਾਹ, ਕਿ ਫਕੀਰ ਜੀ, ਤੁਹਾਡੀ ਏਡੀ ਅਪਾਰ ਕਿਰਪਾ ਹੋਈ, ਤੁਹਾਡੇ ਬਚਨਾਂ ਤੇ ਮੈਂ ਪੂਰਾ ਉਤਰਿਆ। ਜਿੱਦਾਂ ਤੁਸੀਂ ਮੈਨੂੰ ਸਮਝਾਇਆ ਸੀ ਕਿ ਇਮਾਨਦਾਰੀ ਦੇ ਨਾਲ ਹੱਟ ਦਾ ਕੰਮ ਕਰਨਾ, ਮੈਂ ਇਮਾਨਦਾਰੀ ਦੇ ਨਾਲ ਕੰਮ ਸ਼ੁਰੂ ਕਰ ਦਿੱਤਾ ਤੇ ਤੁਹਾਡੀ ਐਡੀ ਕਿਰਪਾ ਹੋ ਗਈ ਆ, ਅੱਜ ਮੈਂ ਬਹੁਤ ਅਮੀਰ ਹੋ ਗਿਆ। ਜਿਸ ਤੱਕੜੀ ਦੇ ਨਾਲ ਮੈਂ ਸੌਦਾ ਤੋਲਦਾ ਹਾਂ, ਅੱਜ ਉਸ ਦੇ ਵੱਟੇ ਵੀ ਜਿਹੜੇ ਸੋਨੇ ਦੇ ਨੇ।
ਤੇ ਫਕੀਰ ਜਿਹੜਾ ਬਹੁਤ ਖੁਸ਼ ਹੋਇਆ ਤੇ ਕਹਿਣ ਲੱਗਾ ਕਿ ਜੇ ਹੁਣ ਅਮੀਰ ਆ ਤੇ ਹੁਣ ਇੱਥੇ ਕੀ ਕਰਨ ਵਾਸਤੇ ਆਇਆ? ਸੇਠ ਕਹਿਣ ਲੱਗਾ ਕਿ ਮੈਂ ਆਪਣੀ ਜ਼ਿੰਦਗੀ ਦੇ ਵਾਸਤੇ ਸਬਕ ਲੈਣ ਵਾਸਤੇ ਆਇਆ, ਅੱਗੇ ਵਾਸਤੇ ਮੈਨੂੰ ਕੋਈ ਸਬਕ ਦਿਓ, ਮੈਨੂੰ ਹੋਰ ਅੱਗੇ ਕੀ ਕਰਨਾ ਚਾਹੀਦਾ। ਫਕੀਰ ਜਿਹੜਾ ਨਾ ਬੋਲਿਆ। ਦੋ ਤਿੰਨ ਵਾਰ ਫਿਰ ਪੁੱਛਣ ਤੇ ਫਕੀਰ ਕਹਿਣ ਲੱਗਾ, ਆ ਜਿਹੜੇ ਸੋਨੇ ਦੇ ਵੱਟੇ ਨੇ ਜਿਹੜੇ, ਇਹ ਦਰਿਆ ਦੇ ਵਿੱਚ ਸੁੱਟ ਦੇ। ਜਦੋਂ ਉਹਨੇ ਕਿਹਾ ਦਰਿਆ ਦੇ ਵਿੱਚ ਸੁੱਟ ਦੇ, ਤੇ ਮਨ ਦੇ ਵਿੱਚ ਸੋਚਣ ਲੱਗਾ ਕਿ ਜਿਹੜੀ ਕਮਾਈ ਜਿਹੜੀ ਬੜੀ ਔਖੀ ਕੀਤੀ ਆ, ਇਹ ਮੈਂ ਕਿੱਦਾਂ ਸੁੱਟ ਦੇਵਾਂ। ਕਿ ਜਦੋਂ ਮਨ ਦੇ ਨਾਲ ਸੋਚਣ ਲੱਗਾ ਤੇ ਕਹਿੰਦਾ ਕਿ ਮੈਂ ਨਹੀਂ ਸੁੱਟਾਂਗਾ, ਤੇ ਮਨ ਦੇ ਵਿੱਚੋਂ ਆਵਾਜ਼ ਆਈ ਕਿ ਇਹ ਮਨਾ, ਜੇ ਇਸ ਫਕੀਰ ਦੇ ਨਾਲ ਤੂੰ ਇੰਨਾ ਅਮੀਰ ਹੋ ਸਕਦਾ ਤੇ ਹੋ ਸਕਦਾ ਇਸ ਅਮੀਰ ਦੇ ਨਾਲ, ਫਕੀਰ ਦੇ ਬਚਨਾਂ ਦੇ ਨਾਲ ਜਦੋਂ ਤੂੰ ਅਮੀਰ ਹੋ ਗਿਆ ਤੇ ਇਸ ਬਚਨਾਂ ਦੇ ਨਾਲ ਤੂੰ ਕੰਗਾਲ ਵੀ ਹੋ ਸਕਦਾ, ਤੈਨੂੰ ਇਸ ਦਾ ਬਚਨ ਜਿਹੜਾ ਮੰਨਣਾ ਪਵੇਗਾ ਤੇ ਆਪਣਾ ਮੂਲ ਜਿਹੜਾ ਮਨ ਦਾ ਮੂਲ ਜਿਹੜਾ ਤੈਨੂੰ ਪਛਾਣਨਾ ਪਵੇਗਾ। ਤੈਨੂੰ ਫਕੀਰ ਕੀ ਕਹਿ ਰਿਹਾ, ਤੇਰਾ ਹਿਰਦਾ ਜਿਹੜਾ ਸਾਫ਼ ਹੋਣਾ ਚਾਹੀਦਾ, ਕਿਉਂਕਿ ਮਨ ਦੇ ਵਿੱਚ ਜਿਹੜਾ ਅਕਾਲ ਪੁਰਖ ਪਰਮਾਤਮਾ ਆਪ ਆ ਕੇ ਵਸਿਆ ਹੋਇਆ। ਅਸੀਂ ਰੱਬ ਨੂੰ ਬਾਹਰ ਜੰਗਲਾਂ ਦੇ ਵਿੱਚ ਲੱਭਦੇ ਫਿਰਦੇ ਹਾਂ, ਨਾ ਰੱਬ ਜਿਹੜਾ ਸਾਡੇ ਮਨ ਦੇ ਵਿੱਚ ਹੈ। ਕਿਸੇ ਨੇ ਫੇਸਬੁੱਕ ਦੇ ਉੱਤੇ ਕੱਲ ਇੱਕ ਬਹੁਤ ਛੋਟੀ ਜਿਹੀ ਘਟਨਾ ਲਿਖੀ ਸੀ ਰੱਬ ਦੇ ਬਾਰੇ। ਜਦੋਂ ਦਾਸ ਪੜ੍ਹਦਾ ਪਿਆ ਸੀ ਤੇ ਬਹੁਤ ਸੋਹਣਾ ਲਿਖਿਆ ਸੀ ਕਿ ਇੱਕ ਨੌਜਵਾਨ ਗੱਭਰੂ ਜਿਹੜਾ ਰੱਬ ਦੇ ਨਾਲ ਖੇਡਦਾ, ਰੱਬ ਨੂੰ ਕਹਿਣ ਲੱਗਾ ਕਿ ਆ ਪ੍ਰਮਾਤਮਾ ਆਪਾਂ ਲੁਕਣ ਮੀਚੀ ਖੇਡਦੇ ਹਾਂ। ਰੱਬ ਜਿਹੜਾ ਉਹ ਨੌਜਵਾਨ ਦੇ ਨਾਲ ਲੁਕਣ ਮੀਚੀ ਖੇਡਣ ਲੱਗ ਪੈਂਦਾ ਤੇ ਉਸ ਨੌਜਵਾਨ ਦੇ ਸਿਰ ਦੇ ਉੱਤੇ ਮਿੱਟੀ ਆ ਜਾਂਦੀ ਹੈ। ਜਦੋਂ ਨੌਜਵਾਨ ਦੇ ਉੱਤੇ ਮਿੱਟੀ ਆ ਜਾਂਦੀ ਤੇ ਰੱਬ ਜਾ ਕੇ ਲੁਕ ਜਾਂਦਾ। ਰੱਬ ਜਿਹੜਾ ਉਸ ਨੌਜਵਾਨ ਦੇ ਜਾ ਕੇ ਮਨ ਦੇ ਵਿੱਚ ਲੁਕ ਗਿਆ ਤੇ ਉਹ ਨੌਜਵਾਨ ਪਰਮਾਤਮਾ ਨੂੰ ਲੱਭਣਾ ਸ਼ੁਰੂ ਕਰ ਦਿੱਤਾ, ਜੋ ਕਿ ਅੱਜ ਤੱਕ ਲੱਭ ਰਿਹਾ। ਇਹ ਨਹੀਂ ਸੋਚ ਰਿਹਾ ਕਿ ਉਹ ਪਰਮਾਤਮਾ ਜਿਹੜਾ ਮੇਰੇ ਮਨ ਦੇ ਵਿੱਚ ਆ। ਭਰੀਐ ਮਤ ਪਾਪਾਂ ਕੈ ਸੰਗ, ਭਾਵ ਕਿ ਸਾਡਾ ਮਨ ਜਿਹੜਾ ਪਾਪਾਂ ਦੇ ਨਾਲ ਭਰਿਆ ਹੋਇਆ, ਪਰ ਅੱਜ ਤੱਕ ਅਸੀਂ ਪਰਮਾਤਮਾ ਨੂੰ ਜੰਗਲਾਂ ਦੇ ਵਿੱਚ ਲੱਭਦੇ ਪਏ ਆ। ਸਾਨੂੰ ਇਹ ਨਹੀਂ ਪਤਾ ਕਿ ਪਰਮਾਤਮਾ ਜਿਹੜਾ ਸਾਡੇ ਮਨ ਦੇ ਵਿੱਚ ਵਸ ਰਿਹਾ। ਅਸੀਂ ਅੱਜ ਤੱਕ ਉਹ ਅਕਾਲ ਪੁਰਖ ਪਰਮਾਤਮਾ ਨੂੰ ਲੱਭਦੇ ਪਏ ਆ।
ਤੇ ਮੇਰਾ ਸਾਹਿਬ ਕਹਿੰਦਾ ਕਿ ਬਾਹਰਲੇ ਬਸਤਰ ਜਦੋਂ ਮਾਲ ਮੂਤਰ ਦੇ ਨਾਲ ਲਿਬੜ ਜਾਂਦੇ ਨੇ, ਇਹ ਤਾਂ ਅਸੀਂ ਸਾਬਣ ਦੇ ਨਾਲ ਧੋ ਸਕਦੇ ਹਾਂ, ਪਰ ਜਿਹੜਾ ਮਨ ਦੇ ਵਿੱਚ ਜਿਹੜਾ ਹਿਰਦਾ ਜਿਹੜਾ ਉਹ ਸਾਫ਼ ਕਿੱਦਾਂ ਹੋਵੇਗਾ? ਜਦੋਂ ਤੂੰ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਨਾਮ ਲੈਣਾ ਸ਼ੁਰੂ ਕਰੇਗਾ। ਰੋਜ਼ਾਨਾ ਅੰਮ੍ਰਿਤ ਵੇਲੇ ਉੱਠਿਆ ਕਰੇਗਾ, ਕਿਆ ਕਰੇਗਾ? ਧੰਨ ਗੁਰੂ ਰਾਮਦਾਸ ਮਹਾਰਾਜ, ਧੰਨ ਗੁਰੂ ਰਾਮਦਾਸ ਮਹਾਰਾਜ। ਜਦੋਂ ਗੁਰੂ ਰਾਮਦਾਸ ਮਹਾਰਾਜ ਦਾ ਨਾਮ ਲੈਣਾ ਸ਼ੁਰੂ ਕਰੇਗਾ, ਤੇਰਾ ਹਿਰਦਾ ਜਿਹੜਾ ਅੰਦਰੋਂ ਸਾਫ਼ ਹੋ ਜਾਵੇਗਾ। ਤੇ ਸਾਹਿਬ ਕਹਿਣ ਲੱਗੇ ਨੇ ਕਿ ਉਹ ਅਕਾਲ ਪੁਰਖ ਪਰਮਾਤਮਾ ਦਾ ਜਦੋਂ ਮਨ ਜਦੋਂ ਤੇਰਾ ਹਿੰਦਾ ਹਿਰਦਾ ਜਦੋਂ ਸਾਫ਼ ਹੋਵੇਗਾ, ਜਦੋਂ ਤੂੰ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਨਾਮ ਜਪੇਗਾ, ਤੇਰਾ ਮਨ ਜਿਹੜਾ ਸਾਫ਼ ਹੋ ਜਾਵੇਗਾ। ਜਦੋਂ ਮਨ ਤੇਰਾ ਸਾਫ਼ ਹੋ ਗਿਆ, ਤੂੰ ਆਪਣੇ ਮਨ ਦੇ ਉੱਤੇ ਜਿੱਤ ਪ੍ਰਾਪਤ ਕਰ ਲਵੇਂਗਾ। ਦੁਨੀਆ ਦੀ ਕੋਈ ਵੀ ਮਾਇਆ ਜਿਹੜੀ ਆ ਤੈਨੂੰ ਆਪਣੇ ਵੱਸ ਦੇ ਵਿੱਚ ਨਹੀਂ ਕਰ ਸਕਦੀ। ਭਾਵ ਕਿ ਫਿਰ ਤੂੰ ਆਪਣੇ ਮਨ ਦੇ ਉੱਤੇ ਜਿੱਤ ਪ੍ਰਾਪਤ ਕਰ ਲਵੇਂਗਾ। ਤੇ ਸਾਹਿਬ ਕਹਿੰਦੇ ਨੇ ਕਿ ਜਿਹੜਾ ਮਾਲ ਮੂਤਰ ਦੇ ਨਾਲ ਕੱਪੜੇ ਤਾਂ ਤੇਰੇ ਧੋਏ ਜਾ ਸਕਦੇ ਨੇ, ਪਰ ਇਹ ਹੱਥ ਪੈਰ ਤਨ ਦੇ ਪਾਣੀ ਧੋਤੈ ਉਤਰਸ ਖੇ, ਮੋਤ ਪਲੀਤੀ ਕੱਪੜ ਹੋਏ ਦੇ ਸਾਬੁਣ ਲਈਐ ਉਹ ਧੋਏ। ਤੇ ਸਾਬਣ ਦੇ ਨਾਲ ਮਾਲ ਮੂਤਰ ਵਾਲੇ ਕੱਪੜੇ ਧੋਤੇ ਜਾ ਸਕਦੇ ਨੇ, ਤੇ ਜਿਹੜਾ ਤੇਰਾ ਮਨ ਕਾਹਦੇ ਨਾਲ ਸਾਫ਼ ਹੋਵੇਗਾ? ਉਹ ਜਦੋਂ ਤੂੰ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਨਾਮ ਲੈਣਾ ਸ਼ੁਰੂ ਕਰੇਗਾ, ਜਦੋਂ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਨੂੰ ਪੜ੍ਹੇਗਾ, ਅੰਮ੍ਰਿਤ ਵੇਲੇ ਉੱਠੇਗਾ। ਜਦੋਂ ਸੇਠ ਮਨ ਦੇ ਵਿੱਚ ਸੋਚਣ ਲੱਗਾ ਕਿ ਇਹ ਮੈਂ ਵੱਟੇ ਬਹੁਤ ਮਿਹਨਤ ਦੇ ਨਾਲ ਕਮਾਈ ਕੀਤੀ, ਮੈਂ ਵੱਟੇ ਕਿਉਂ ਸੁੱਟਾਂ? ਤੇ ਉਸ ਦੇ ਮਨ ਦੇ ਵਿੱਚੋਂ ਆਵਾਜ਼ ਆਈ ਆ ਕਿ ਹੇ ਸੇਠ, ਜੇ ਤੂੰ ਇਸ ਫਕੀਰ ਦੇ ਬਚਨਾਂ ਦੇ ਨਾਲ ਅਮੀਰ ਹੋ ਸਕਦਾ ਹੈ, ਤੇ ਹੋ ਸਕਦਾ ਇਸ ਦੇ ਪਿੱਛੇ ਕੀ ਲੀਲਾ ਹੋਵੇਗੀ, ਇਹ ਵੱਟੇ ਜਿਹੜੇ ਸੁੱਟ ਦੇ। ਉਹ ਸੇਠ ਜਿਹੜਾ ਦਰਿਆ ਦੇ ਉੱਤੇ ਜਾਂਦਾ ਹੈ, ਜਿਸ ਤੱਕੜੀ ਦੇ ਨਾਲ, ਜਿਸ ਵੱਟਿਆਂ ਦੇ ਨਾਲ ਤਕੜਾ ਤੋਲਦਾ ਸੀ, ਸਮਾਨ ਤੋਲਦਾ ਸੀ, ਉਹ ਵੱਟਿਆਂ ਨੂੰ ਜਿਹੜਾ ਉਹ ਦਰਿਆ ਦੇ ਵਿੱਚ ਸੁੱਟ ਦਿੰਦਾ। ਜਦੋਂ ਉਸਨੇ ਦਰਿਆ ਦੇ ਵਿੱਚ ਸੁੱਟ ਦਿੱਤੇ ਤੇ ਉਹ ਜਿਹੜਾ ਦੁਕਾਨ ਦੇ ਉੱਤੇ ਆ ਜਾਂਦਾ, ਆਪਣੀ ਹੱਟ ਦੇ ਉੱਤੇ ਆ ਜਾਂਦਾ। ਜਿਹੜੇ ਛੋਟੇ-ਮੋਟੇ ਵਪਾਰੀ ਸਨ, ਉਸ ਦਰਿਆ ਥਾਣੀ ਉਸ ਸੇਠ ਦੇ ਕੋਲ ਸੌਦਾ ਲੈਣ ਵਾਸਤੇ ਆਉਂਦੇ ਹੁੰਦੇ ਸਨ। ਬੇੜੀ ਦੇ ਰਾਹੀਂ ਆਉਂਦੇ ਸਨ, ਆਉਂਦੇ ਪਏ ਸਨ ਤੇ ਰਸਤੇ ਦੇ ਵਿੱਚ ਉਹ ਬੇੜੀ ਦੇ ਵਿੱਚੋਂ ਬਾਹਰ ਉਤਰ ਜਾਂਦੇ ਨੇ। ਇੱਕ ਵਪਾਰੀ ਦੇ ਜਦੋਂ ਉਤਰਿਆ ਤੇ ਵਪਾਰੀ ਦੇ ਪੈਰਾਂ ਦੇ ਵਿੱਚ ਇੱਕ ਵੱਟਾ ਵੱਜਾ।
ਜਦੋਂ ਉਸਨੇ ਹੱਥ ਮਾਰ ਕੇ ਵੇਖਿਆ ਤੇ ਉਸ ਦੇ ਵਿੱਚੋਂ ਸੋਨੇ ਦਾ ਵੱਟਾ ਨਿਕਲਿਆ। ਫਿਰ ਅੱਗੇ ਗਿਆ ਤੇ ਸੋਨੇ ਦਾ ਵੱਟਾ ਨਿਕਲਿਆ। ਤਿੰਨ ਚਾਰ ਜਦੋਂ ਵੱਟੇ ਨਿਕਲੇ, ਵਪਾਰੀ ਆਪਸ ਵਿੱਚ ਵਾਰਦਾਤ ਕਰਨ ਲੱਗ ਪਏ, ਗੱਲਾਂ ਬਾਤਾਂ ਕਰ ਰਹੇ ਨੇ ਕਿ ਇਹ ਵੱਟੇ ਜਿਹੜੇ ਆ ਇਹ ਉਸ ਸੇਠ ਦੇ ਹੋ ਸਕਦੇ ਨੇ, ਕਿਉਂਕਿ ਉਹ ਬਹੁਤ ਇਮਾਨਦਾਰ ਹੈ, ਸਭ ਤੋਂ ਜ਼ਿਆਦਾ ਅਮੀਰ ਹੈ। ਉਹ ਜਿਹੜਾ ਸੌਦਾ ਵੀ ਆਪਣਾ ਜਿਹੜਾ ਇਸ ਸੋਨੇ ਦੇ ਵੱਟਿਆਂ ਦੇ ਨਾਲ ਤੋਲਦਾ ਏ, ਇਹ ਹੋ ਸਕਦਾ ਕੋਈ ਚੋਰੀ ਕਰਨ ਵਾਸਤੇ ਗਿਆ ਸੀ, ਜਦ ਚੋਰ ਇੱਥੋਂ ਭੱਜਣ ਲੱਗਾ ਤੇ ਵੱਟੇ ਜਿਹੜੇ ਇਸ ਦਰਿਆ ਦੇ ਵਿੱਚ ਡਿੱਗ ਗਏ। ਇਹ ਜਿਹੜੇ ਵੱਟੇ ਜਿਹੜੇ ਆ ਸਾਨੂੰ ਉਸ ਸੇਠ ਨੂੰ ਦੇਣੇ ਚਾਹੀਦੇ ਨੇ। ਦੋਨੇ ਵਪਾਰੀ ਗਏ, ਸੇਠ ਦੇ ਕੋਲ ਜਾ ਕੇ ਜਿਹੜੇ ਉਹ ਵੱਟੇ ਰੱਖੇ। ਸੇਠ ਜਦੋਂ ਮਨ ਦੇ ਵਿੱਚ ਸੋਚਣ ਲੱਗਾ ਕਿ ਇਹ ਵੱਟੇ ਮੇਰੇ ਕੋਲ ਆ ਗਏ ਨੇ, ਤੇ ਉਹਨਾਂ ਵਪਾਰੀਆਂ ਨੂੰ ਕਹਿਣ ਲੱਗਾ ਕਿ ਸੌਦਾ ਮੈਂ ਤੁਹਾਨੂੰ ਆਣ ਕੇ ਦੇਣਾ, ਤੇ ਉਹ ਵੱਟੇ ਚੁੱਕ ਕੇ ਵਪਾਰੀ ਦੇ ਕੋਲ ਚਲਾ ਜਾਂਦਾ, ਵਾਹਿਗੁਰੂ ਉਹ ਫਕੀਰ ਦੇ ਕੋਲ ਚਲਾ ਜਾਂਦਾ। ਜਦੋਂ ਫਕੀਰ ਦੇ ਕੋਲ ਗਿਆ ਤੇ ਜਾ ਕੇ ਪੁੱਛਣ ਲੱਗਾ ਕਿ ਫਕੀਰ ਜੀ, ਤੁਹਾਡੀ ਮੈਂ ਹਰ ਗੱਲ ਮੰਨੀ ਆ, ਤੁਸੀਂ ਕਿਹਾ ਸੀ ਕਿ ਇਹ ਵੱਟੇ ਜਿਹੜੇ ਆ ਦਰਿਆ ਦੇ ਵਿੱਚ ਸੁੱਟ ਦੇ, ਮੈਂ ਦਰਿਆ ਦੇ ਵਿੱਚ ਸੁੱਟ ਦਿੱਤੇ ਨੇ, ਇਹ ਅੱਜ ਵਪਾਰੀ ਆਏ ਨੇ, ਦਸਾਂ ਦਿਨਾਂ ਬਾਅਦ ਇਹ ਵੱਟੇ ਜਿਹੜੇ ਮੇਰੇ ਕੋਲ ਫੇਰ ਆ ਗਏ ਨੇ। ਤੇ ਉਸ ਫਕੀਰ ਨੇ ਬਹੁਤ ਸੋਹਣਾ ਸਬਕ ਦਿੱਤਾ, ਕਹਿਣ ਲੱਗਾ ਸੇਠ ਜੀ, ਇਹ ਤੁਹਾਡੀ ਇਮਾਨਦਾਰੀ ਦੀ ਕਮਾਈ ਸੀ, ਇਹ ਤੁਹਾਡੀ ਇਮਾਨਦਾਰੀ ਦੀ ਕਮਾਈ ਸੀ, ਤੁਹਾਡੀ ਕਿਰਤ ਸੀ, ਤੇ ਤੁਹਾਡੀ ਜਿਹੜੀ ਕਿਰਤ ਸੱਚੀ ਸੁੱਚੀ ਸੀ। ਜਦੋਂ ਮਨੁੱਖ ਦੀ ਕਿਰਤ ਸੱਚੀ ਸੁੱਚੀ ਹੋਵੇਗੀ, ਦੁਕਾਨਦਾਰ ਦੀ ਕਿਰਤ ਸੱਚੀ ਸੁੱਚੀ ਹੋਵੇਗੀ, ਉਹ ਕਿਤੇ ਵੀ ਚੀਜ਼ ਡਿੱਗੀ ਹੋਵੇ ਉਹ ਤੁਹਾਡੇ ਕੋਲ ਆ ਜਾਵੇਗੀ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਸਾਡੀ ਕਿਰਤ ਜਿਹੜੀ ਆ ਸੱਚੀ ਸੁੱਚੀ ਹੋਣੀ ਚਾਹੀਦੀ ਆ। ਅੱਜ ਸਾਡੀ ਕਿਰਤ ਜਿਹੜੀ ਸੱਚੀ ਸੁੱਚੀ ਨਹੀਂ ਗੀ, ਕਿਉਂਕਿ ਅੱਜ ਜਿਹੜਾ ਅਸੀਂ ਇਮਾਨਦਾਰ ਨਹੀਂ ਹੈਗੇ। ਅੱਜ ਸਾਡੇ ਕੋਲ ਦੋ ਨੰਬਰ ਦੀ ਕਮਾਈ ਜਿਹੜੀ ਇੰਨੀ ਹੋ ਗਈ ਆ, ਕਿਉਂਕਿ ਮਾਇਆ ਦੇ ਵਿੱਚ ਅਸੀਂ ਇੰਨਾ ਫਸ ਗਏ ਹਾਂ ਜਿਹਦੇ ਵਿੱਚੋਂ ਨਿਕਲਣਾ ਸਾਡੇ ਵਾਸਤੇ ਬੜਾ ਔਖਾ ਹੋ ਗਿਆ। ਮਾਇਆ ਦੇ ਹੰਕਾਰ ਦੇ ਵਿੱਚ ਅਸੀਂ ਇਹੋ ਜਿਹੇ ਕੰਮ ਕਰਮ ਕਰਦੇ ਹਾਂ ਜਿਨ੍ਹਾਂ ਤੋਂ ਸਾਨੂੰ ਅਕਾਲ ਪੁਰਖ ਪਰਮਾਤਮਾ ਨੇ ਰੋਕਿਆ ਸੀ, ਗੁਰਬਾਣੀ ਨੇ ਰੋਕਿਆ ਸੀ। ਅੱਜ ਅਸੀਂ ਉਹ ਜਾਣ ਕੇ ਕਰਮ ਕਰਦੇ ਪਏ, ਸਾਨੂੰ ਪਤਾ ਵੀ ਆ ਇਹ ਕੰਮ ਜਿਹੜਾ ਮਾੜਾ ਹੈ, ਗਲਤ ਆ, ਪਰ ਅਸੀਂ ਫਿਰ ਵੀ ਕਰਦੇ ਪਏ ਹਾਂ।
ਜਿਸ ਕੁਕਰਮ ਤੋਂ ਸਾਨੂੰ ਅਕਾਲ ਪੁਰਖ ਪਰਮਾਤਮਾ ਨੇ, ਗੁਰਬਾਣੀ ਨੇ ਰੋਕਿਆ ਸੀ, ਅੱਜ ਉਹ ਕੁਕਰਮ ਅਸੀਂ ਜਾਣ ਬੁੱਝ ਕੇ ਕਰਦੇ ਪਏ ਹਾਂ। ਪਰ ਜਿਸ ਮਨੁੱਖ ਨੂੰ ਸੱਚੇ ਸਾਧੂ ਦੀ ਜਾਂ ਅਕਾਲ ਪੁਰਖ ਪਰਮਾਤਮਾ ਦੀ ਅਪਾਰ ਕਿਰਪਾ ਹੋ ਜਾਵੇ, ਉਹ ਮਨੁੱਖ ਜਿਹੜਾ ਇਸ ਭਵਜਲ ਪਾਪ ਦੁਨਿਆਵੀ ਦੁਨੀਆ ਤੋਂ ਤਰ ਜਾਂਦਾ ਹੈ। ਤਾਂ ਹੀ ਸਾਹਿਬ ਨੇ ਕਿਹਾ ਸੀ ਕਿ ਅੰਮ੍ਰਿਤ ਵੇਲੇ ਉੱਠਿਆ ਕਰੋ। ਸਾਚਾ ਸਾਹਿਬ ਸਾਚ ਨਾਏ, ਭਾਖਿਆ ਭਾਉ ਅਪਾਰ, ਆਖਿਆ ਮੰਗੈ ਦੇ ਦੇ, ਦਾਤ ਕਰੇ ਦਾਤਾਰ, ਫੇਰ ਕੈ ਅੱਗੇ ਰਖੀਐ ਜਿਤ ਦਿਸੈ ਦਰਬਾਰ, ਮਾਹੋਂ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਕਿ ਜੇ ਅਕਾਲ ਪੁਰਖ ਪਰਮਾਤਮਾ ਦੇ ਨਾਲ ਗੱਲਬਾਤ ਕਰਨੀ ਆ, ਅਕਾਲ ਪੁਰਖ ਪਰਮਾਤਮਾ ਦੀ ਸ਼ਰਨ ਦੇ ਵਿੱਚ ਆਉਣਾ ਹੈ, ਫਿਰ ਤੈਨੂੰ ਅਕਾਲ ਪੁਰਖ ਪਰਮਾਤਮਾ ਦੀ ਸ਼ਰਨ ਦੇ ਵਿੱਚ ਆਉਣ ਤੋਂ ਪਹਿਲਾਂ ਜਿਹੜਾ ਤੈਨੂੰ ਅੰਮ੍ਰਿਤ ਵੇਲੇ ਉੱਠਣਾ ਪਵੇਗਾ। ਅੱਜ ਅਸੀਂ ਇਹ ਆਪਣੇ ਬੱਚਿਆਂ ਨੂੰ ਸਬਕ ਨਹੀਂ ਦੇ ਰਹੇ, ਕਿਉਂਕਿ ਅਸੀਂ ਅੱਜ ਆਪਣੇ ਬੱਚਿਆਂ ਨੂੰ ਆਪ ਵਿਗਾੜ ਰਹੇ ਹਾਂ, ਆਪ ਵਿਗਾੜਦੇ ਪਏ ਆਪਣੇ ਬੱਚਿਆਂ ਨੂੰ। ਛੋਟੀ ਉਮਰ ਦੇ ਵਿੱਚ ਸਾਨੂੰ ਆਪਣੇ ਬੱਚਿਆਂ ਨੂੰ ਸਿਖਾਉਣਾ ਚਾਹੀਦਾ ਕਿ ਆਹ ਪੁੱਤਰ ਗਲਤ ਕੰਮ, ਆਹ ਸਹੀ ਆ, ਆਹ ਤੇਰੇ ਵਾਸਤੇ ਠੀਕ ਆ। ਪਰ ਅੱਜ ਅਸੀਂ ਆਪਣੇ ਬੱਚਿਆਂ ਨੂੰ ਆਪ ਖੁਦ ਵਿਗਾੜਦੇ ਪਏ ਹਾਂ। ਜੇ ਅਸੀਂ ਬੱਚਿਆਂ ਨੂੰ ਆਪ ਖੁਦ ਵਿਗਾੜ ਲਵਾਂਗੇ, ਕਿਉਂਕਿ ਪਚਾਸੀ ਪਰਸੈਂਟ ਅਸਰ ਜਿਹੜਾ ਵਿਦਵਾਨਾਂ ਨੇ ਲਿਖਿਆ ਮਾਂ ਦਾ ਬੱਚੇ ਦੇ ਉੱਤੇ ਪੈਂਦਾ। ਜੇ ਮਾਂ ਆਪ ਬੱਚੇ ਨੂੰ ਚੰਗਾ ਸਬਕ ਦੇਵੇਗੀ ਕਿ ਬੱਚੇ ਨੂੰ ਸਮਝਾਵੇਗੀ ਕਿ ਪੁੱਤਰ ਤੇਰੇ ਵਾਸਤੇ ਆਹ ਸਹੀ ਆ ਤੇ ਆਹ ਠੀਕ ਨਹੀਂਗਾ, ਤੇ ਜੇ ਮਾਂ ਆਪ ਗਲਤ ਆਪਣੇ ਬੱਚੇ, ਬੱਚੇ ਨੂੰ ਰਾਏ ਦੇਵੇਗੀ, ਉਸ ਦੀ ਗਲਤ ਕੰਮ ਦੇ ਉੱਤੇ ਪੋਚੇ ਪਾਵੇਗੀ, ਫਿਰ ਉਹ ਬੱਚਾ ਜਿਹੜਾ ਵਿਗੜੇਗਾ। ਸਾਨੂੰ ਆਪਣੇ ਬੱਚੇ ਨੂੰ ਸੁਧਾਰਨਾ ਪਵੇਗਾ। ਪਚਾਸੀ ਪਰਸੈਂਟ ਅਸਰ ਬੱਚੇ ਦੇ ਉੱਤੇ ਪੈਂਦਾ। ਜੇ ਮਾਂ ਚਾਹਵੇ ਆਪਣੇ ਬੱਚੇ ਨੂੰ ਚੰਗਾ ਇਨਸਾਨ ਬਣਾ ਸਕਦੀ ਆ, ਜੇ ਮਾਂ ਚਾਹਵੇ ਆਪਣੇ ਬੱਚੇ ਨੂੰ ਚੋਰ ਡਾਕੂ ਬਣਾ ਸਕਦੀ ਆ। ਇਹ ਮਾਂ ਨੂੰ ਸੋਚਣਾ ਪਵੇਗਾ ਕਿ ਮੈਂ ਆਪਣੇ ਬੱਚੇ ਨੂੰ ਕੀ ਬਣਾਉਣਾ, ਇਹ ਮਾਂ ਨੂੰ ਸੋਚਣਾ ਪਵੇਗਾ, ਕਿਉਂਕਿ ਪੰਦਰਾਂ ਪਰਸੈਂਟ ਪਿਤਾ ਦਾ ਅਸਰ ਪੈਂਦਾ। ਰਾਤ ਨੂੰ ਘਰ ਦੇ ਵਿੱਚ ਆਉਂਦਾ ਤੇ ਦਿਨੇ ਫਿਰ ਉਹ ਕੰਮ ਤੇ ਚਲਾ ਜਾਂਦਾ। ਪਚਾਸੀ ਪਰਸੈਂਟ ਅਸਰ ਜਿਹੜਾ ਬੱਚੇ ਦੇ ਉੱਤੇ ਮਾਂ ਦਾ ਪੈਂਦਾ। ਇਹ ਹੁਣ ਮਾਂ ਨੂੰ ਸੋਚਣਾ ਪਵੇਗਾ ਕਿ ਮਾਂ ਕਿ ਅਸੀਂ ਬੱਚੇ ਨੂੰ ਕੀ ਬਣਾਉਣਾ, ਚੋਰ ਬਣਾਉਣਾ, ਡਾਕੂ ਬਣਾਉਣਾ, ਵਕੀਲ ਬਣਾਉਣਾ ਕਿ ਚੰਗਾ ਇਨਸਾਨ ਬਣਾਉਣਾ।
ਅੱਜ ਮਾਵਾਂ ਆ ਕੇ ਬੱਚੇ ਦੀਆਂ ਅਰਦਾਸ ਕਰਵਾਉਂਦੀ ਨੇ, ਬੱਚੇ ਦੀਆਂ ਅਰਦਾਸਾਂ ਕਰਾਉਂਦੇ ਨੇ ਕਿ ਗਿਆਨੀ ਜੀ ਸਾਡੇ ਬੱਚੇ ਦੀ ਅਰਦਾਸ ਕਰੋ, ਸਾਡਾ ਬੱਚਾ ਜਿਹੜਾ ਗਲਤ ਸੰਗਤ ਵਿੱਚ ਪੈ ਗਿਆ। ਤੇ ਗਲਤ ਸੰਗਤ ਵਿੱਚ ਪਾਉਣ ਦਾ ਸਬਕ ਕਿਹਨੇ ਦਿੱਤਾ? ਮਾਂ ਨੇ ਦਿੱਤਾ। ਕਿਉਂਕਿ ਮਾਂ ਨੇ ਦੇਖਿਆ ਨੀਗਾ ਕਿ ਮੇਰੇ ਬੱਚੇ ਦੀ ਸੰਗਤ ਕਿੱਦਾਂ ਦੀ ਹੈ, ਪਿਤਾ ਨੇ ਦੇਖਿਆ ਨਹੀਂ ਕਿ ਮੇਰੇ ਬੱਚੇ ਦੀ ਸੰਗਤ ਕਿੱਦਾਂ ਦੀ ਹੈ, ਮੇਰਾ ਬੱਚਾ ਕੀ ਕਰਦਾ ਪਿਆ। ਅੱਜ ਮਾਂ ਪਿਓ ਆਪਣੇ ਬੱਚੇ ਦੇ ਵੱਲ ਧਿਆਨ ਨਹੀਂ ਦੇ ਰਿਹਾ, ਕਿਉਂਕਿ ਮਾਇਆ ਦੇ ਵਿੱਚ ਇੰਨੇ ਫਸ ਗਏ ਸੀ। ਮਾਫ ਕਰਨਾ, ਲਾਈਵ ਚੱਲ ਰਿਹਾ, ਪਰ ਇਹ ਹਾਲਾਤ ਬਣ ਗਏ ਨੇ। ਅੱਜ ਸਾਡੇ ਬੱਚੇ ਪਚਾਸੀ ਪਰਸੈਂਟ ਬੱਚੇ ਜਿਹੜੇ ਸਾਡੇ ਕਿਉਂ ਵਿਗੜਦੇ ਪਏ ਨੇ, ਕਾਰਨ ਸਾਡਾ ਇਹ ਆ। ਅੱਜ ਟਰੈਕਟਰ ਦੇ ਉੱਤੇ ਗਾਣੇ, ਘਰ ਦੇ ਵਿੱਚ ਗਾਣੇ, ਮੋਬਾਈਲ ਦੇ ਵਿੱਚ ਗਾਣੇ, ਸਾਡੇ ਫਿਰ ਵਿਗੜਦੇ ਨੇ ਨਿਆਣੇ। ਨਿਆਣੇ ਸਾਡੇ ਤਾਂ ਵਿਗੜਦੇ ਪਏ ਨੇ ਕਿਉਂਕਿ ਸਾਰੀ ਦਿਹਾੜੀ ਸਾਡੇ ਬੱਚੇ ਫੋਨ ਦੇ ਉੱਤੇ ਲੱਗੇ ਰਹਿੰਦੇ ਨੇ। ਇਹ ਫੋਨ ਵਾਲੀ ਉਹ ਭੈੜੀ ਬਿਮਾਰੀ ਆ, ਵਿਦਵਾਨ ਲਿਖਦੇ ਨੇ ਕਿ ਨਸ਼ਾ ਛੁੱਟ ਛੁੱਟ ਸਕਦਾ, ਪਰ ਇਹ ਭੈੜੀ ਬਿਮਾਰੀ ਜਿਹੜੀ ਆ ਕਦੇ ਛੁੱਟ ਨਹੀਂ ਸਕਦੀ। ਇੱਥੇ ਮਾਂ ਪਿਓ ਨੂੰ ਬੇਨਤੀ ਕਰਾਂਗਾ ਕਿ ਪੰਦਰਾਂ ਸਾਲ ਦੇ ਬੱਚੇ ਜਿਹੜੇ ਬੱਚੀਆਂ, ਇਹਨਾਂ ਦੇ ਹੱਥਾਂ ਦੇ ਵਿੱਚ ਫੋਨ ਖੋਹ ਲਵੋ, ਜੇ ਆਪਣੀ ਪੀੜ੍ਹੀ ਦਰ ਨੂੰ ਬਚਾਉਣਾ ਤੇ ਜੇ ਆਪ ਨਰਕ ਦੇ ਵਿੱਚ ਸੁੱਟਣਾ ਤੇ ਫਿਰ ਸਰੇਆਮ ਭਾਵੇਂ ਜਿੰਨੇ ਮਰਜ਼ੀ ਫੋਨ ਲੈ ਕੇ ਦੇਵੋ। ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੋ। ਮੈਂ ਬੇਨਤੀ ਕਰਾਂਗਾ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੋ, ਗੁਰ ਇਤਿਹਾਸ ਦੇ ਨਾਲ ਜੋੜੋ। ਅੱਜ ਸੱਤਰ ਪਰਸੈਂਟ ਸਾਡੇ ਬੱਚਿਆਂ ਨੂੰ ਇਹ ਨਹੀਂ ਪਤਾ ਗੁਰੂ ਨਾਨਕ ਪਾਤਸ਼ਾਹ ਕੌਣ ਨੇ ਤੇ ਗੁਰੂ ਅੰਗਦ ਪਾਤਸ਼ਾਹ ਕੌਣ ਨੇ। ਅੱਜ ਦਸ ਗੁਰੂ ਸਾਹਿਬਾਨ ਦੇ ਨਾਂ ਨਹੀਂ ਆਉਂਦੇ ਸਾਡੇ ਬੱਚਿਆਂ ਨੂੰ। ਬੱਚਿਆਂ ਦੀ ਦੂਰ ਦੀ ਗੱਲ, ਅੱਜ ਮਾਂ ਪਿਓ ਨੂੰ ਨਾਂ ਨਹੀਂ ਆਉਂਦੇਗੇ, ਤੇ ਅਸੀਂ ਆਪਣੇ ਬੱਚਿਆਂ ਨੂੰ ਕੀ ਸਿਖਾਉਣਾ? ਅੱਜ ਮਾਵਾਂ ਨੂੰ ਨਹੀਂ ਪਤਾ ਗਾ ਕਿ ਦਸ ਗੁਰੂ ਸਾਹਿਬਾਨ ਕੌਣ ਸਨ, ਕਿ ਉਹ ਬੱਚਿਆਂ ਨੂੰ ਕੀ ਸਿਖਾਉਣਗੀਆਂ। ਦਸ ਗੁਰੂ ਸਾਹਿਬਾਨ ਦੇ ਨਾਂ ਦੂਰ ਦੀ ਗੱਲ, ਅੱਜ ਚਾਰ ਸਾਹਿਬਜ਼ਾਦੇ ਦੇ ਨਾਂ ਨਹੀਂ ਆਉਂਦੇ, ਚਾਲੀ ਮੁਕਤਿਆਂ ਦੇ ਨਾਂ ਨਹੀਂ ਆਉਂਦੇ, ਚਾਲੀ ਸ਼ਹੀਦਾਂ ਦੇ ਨਾਂ ਨਹੀਂ ਆਉਂਦੇ ਗੇ। ਤੇ ਸਾਨੂੰ ਸ਼ਹੀਦਾਂ ਸਿੰਘਾਂ ਦੇ ਬਾਰੇ ਪਤਾ ਨਹੀਂ, ਗੁਰੂਆਂ ਦੇ ਬਾਰੇ ਪਤਾ ਨਹੀਂ, ਤੇ ਅਸੀਂ ਆਪਣੇ ਬੱਚਿਆਂ ਨੂੰ ਗੁਰ ਇਤਿਹਾਸ ਦੇ ਨਾਲ ਕਿੱਦਾਂ ਜੋੜਾਂਗੇ? ਇਹਦੇ ਵਾਸਤੇ ਪਹਿਲਾਂ ਸਾਨੂੰ ਆਪ ਆਪਣਾ ਜੀਵਨ ਸੁਧਾਰ ਕਰਨਾ ਪਵੇਗਾ, ਆਪਣੇ ਆਪ ਇਤਿਹਾਸ ਪੜ੍ਹਨਾ ਪਵੇਗਾ, ਫਿਰ ਅਸੀਂ ਆਪਣੇ ਬੱਚਿਆਂ ਨੂੰ ਗੁਰ ਇਤਿਹਾਸ ਦੇ ਨਾਲ ਜੋੜ ਸਕਦੇ ਹਾਂ, ਗੁਰਬਾਣੀ ਦੇ ਨਾਲ ਜੋੜ ਸਕਦੇ ਹਾਂ। ਕਿਉਂਕਿ ਵਿਦਵਾਨ ਲਿਖਦੇ ਨੇ ਪਚਾਸੀ ਪਰਸੈਂਟ ਅਸਰ ਜਿਹੜਾ ਮਾਂ ਦਾ ਬੱਚੇ ਦੇ ਉੱਤੇ ਪੈਂਦਾ। ਮਾਂ ਆਪਣੇ ਬੱਚੇ ਨੂੰ ਤਾਂ ਸਬਕ ਦੇ ਸਕਦੀ ਆ ਜੇ ਮਾਂ ਆਪ ਗੁਰੂ ਘਰ ਦੇ ਵਿੱਚ ਆਉਂਦੀ ਆ, ਗੁਰ ਇਤਿਹਾਸ ਪੜ੍ਹਦੀ ਆ, ਗੁਰਬਾਣੀ ਸੁਣਦੀ ਆ, katha ਵਿਚਾਰ ਸੁਣਦੀ ਆ, ਫਿਰ ਆਪਣੇ ਬੱਚੇ ਨੂੰ ਗੁਰ ਇਤਿਹਾਸ ਦੇ ਨਾਲ ਜੋੜ ਸਕਦੀ ਆ, ਨਹੀਂ ਤਾਂ ਨਹੀਂ ਜੋੜ ਸਕਦੀ।
ਜੇ ਮਾਂ ਆਪ ਗੁਰੂ ਦੇ ਨਾਲ ਜੁੜੀ ਆ, ਸੇਵਾ ਦੇ ਨਾਲ ਜੁੜੀ ਆ, ਤੇ ਆਪਣੇ ਬੱਚੇ ਨੂੰ ਜੋੜੂਗੀ। ਜੇ ਮਾਂ ਆਪ ਸਾਰੀ ਦਿਹਾੜੀ ਫੋਨ ਦੇ ਉੱਤੇ ਰੀਲਾਂ ਬਣਾਉਂਦੀ ਰਹਿੰਦੀ, ਫਿਰ ਆਪਣੇ ਬੱਚੇ ਨੂੰ ਇਤਿਹਾਸ ਦੇ ਨਾਲ ਨਹੀਂ ਜੋੜ ਸਕਦੀ, ਤੇ ਫਿਰ ਉਹ ਸੂਰਮਾ ਵੀ ਨਹੀਂ ਕਦੇ ਪੈਦਾ ਕਰ ਸਕਦੀ। ਫਿਰ ਉਸ ਦੇ ਘਰ ਦੇ ਵਿੱਚ ਨਸ਼ੇੜੀ ਪੈਦਾ ਹੋਵੇਗਾ। ਮਾਫ ਕਰਨਾ, ਮੈਂ ਸ਼ਬਦ ਵਰਤ ਰਿਹਾ, ਲਾਈਵ ਚੱਲਦਾ ਪਿਆ, ਪਰ ਇਹ ਹਾਲਾਤ ਬਣ ਗਏ ਨੇ। ਅੱਜ ਜੇ ਕਿਸੇ ਨੂੰ ਚੰਗਾ ਸਬਕ ਦੇਣ ਦੀ ਕੋਸ਼ਿਸ਼ ਕਰਾਂਗੇ, ਉਹ ਅਗਲਾ ਇਨਸਾਨ ਸੋਚਦਾ ਕਿ ਇਹ ਬੰਦਾ ਜਿਹੜਾ ਮੇਰੇ ਵਾਸਤੇ ਮਾੜਾ ਸੋਚ ਰਿਹਾ। ਅੱਜ ਜੇ ਕਿਸੇ ਦੇ ਭਲਾਈ ਦਾ ਕੰਮ ਕਰਾਂਗੇ, ਅਗਲਾ ਬੰਦਾ ਸੋਚਦਾ ਪਿਆ ਕਿ ਮੇਰਾ ਮਾੜਾ ਕਰਦਾ ਪਿਆ, ਕਿਉਂਕਿ ਅੱਜ ਭਲਾਈ ਦਾ ਜ਼ਮਾਨਾ ਨਹੀਂ ਰਹਿ ਗਿਆ। ਜਿੰਨਾ ਕਿਸੇ ਦਾ ਭਲਾ ਕਰਨ ਦੀ ਕੋਸ਼ਿਸ਼ ਕਰੋਗੇ, ਉਹ ਓਨਾ ਹੀ ਸੱਪ ਦੇ ਵਾਂਗ ਤੁਹਾਨੂੰ ਡੰਗ ਜਾਵੇਗਾ, ਕਿਉਂਕਿ ਅੱਜ ਸਾਡੀ ਉਮਰ ਜਿਹੜੀ ਆ ਸੱਪ ਦੀ ਤਰ੍ਹਾਂ। ਬਿਨ ਸਿਮਰਨ ਜੋ ਜੀਵਨ ਬਲਣਾ, ਸਰਪ ਜੈਸੇ ਅਰਜ਼ਾਰੀ, ਨਾਮ ਖੰਡਨ ਕੋ ਰਾਜ ਕਮਾਵੈ, ਅੰਤ ਚਲੇ ਗੁਹਾਰੀ। ਕਾਰਨ ਸਾਡਾ ਇਹ ਆ, ਸਾਡੀ ਉਮਰ ਕੀ ਆ, ਸੱਪ ਦੀ ਤਰ੍ਹਾਂ ਥੋੜੀ ਜਿਹੀ ਵੱਧ ਜਾਵੇ ਤਾਂ ਵੀ ਅੰਦਰ ਜ਼ਹਿਰ ਘੋਲੀ ਜਾਣਾ, ਜੇ ਘਟ ਜਾਵੇ ਤਾਂ ਤਾਂ ਵੀ ਜ਼ਹਿਰ ਘੋਲੀ ਜਾਣਾ। ਅੱਜ ਅਸੀਂ ਨਾਮ ਦੇ ਨਾਲ ਟੁੱਟ ਗਏ ਹਾਂ, ਮਾਇਆ ਦੇ ਪਿੱਛੇ ਇੰਨਾ ਭੱਜੇ ਫਿਰਦੇ ਹਾਂ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਪਾਰ। ਭਾਵੇਂ ਸਾਰੀ ਧਰਤੀ ਦਾ ਰਾਜ ਮਿਲ ਜਾਵੇ ਤਾਂ ਵੀ ਸਾਡੀ ਭੁੱਖ ਨਹੀਂ ਲਹਿ ਸਕਦੀ। ਲੱਖ ਇਸਤਰੀ ਭੋਗ ਕਰੇ, ਨਾਮ ਖੰਡਨ ਕੋ ਰਾਜ ਕਮਾਵੇ। ਭਾਵੇਂ ਲੱਖਾਂ ਇਸਤਰੀਆਂ ਦੇ ਨਾਲ ਕਾਮ ਕਰ ਲਵੇ, ਭਾਵੇਂ ਭੋਗ ਕਰ ਲਵੇ, ਤਾਂ ਵੀ ਉਸ ਦੀ ਭੁੱਖ ਨਹੀਂ ਲਹਿ ਸਕਦੀ। ਗੁਰਬਾਣੀ ਦਾ ਫਰਮਾਨ ਹੈ। ਆਪਦੇ ਕੋਲੋਂ ਕੋਈ ਗੱਲ ਨਹੀਂ ਲਾਵਾਂਗਾ, ਨਾਲ ਨਾਲ ਗੁਰਬਾਣੀ ਦੇ ਫਰਮਾਨ ਦੇਵਾਂਗਾ, ਕਿਉਂਕਿ ਲੋਕ ਜਿਹੜੇ ਹੁਣ ਇੱਥੋਂ ਤੱਕ ਕਹਿਣ ਲੱਗ ਪਏ ਨੇ ਕਿ ਜਿਹੜੀਆਂ ਸਾਨੂੰ ਗੱਲਾਂ ਲਾਉਂਦੇ ਨੇ, ਨਾਲ ਨਾਲ ਗੁਰਬਾਣੀ ਜੋ ਜੋ ਕਹਿ ਰਹੀ ਹੈ ਮੈਂ ਗੁਰਬਾਣੀ ਦੇ ਫਰਮਾਨ ਦੇ ਰਿਹਾ ਤੇ ਅਰਥ ਕਰ ਰਿਹਾ। ਤੇ ਸਾਹਿਬ ਜੀ ਕਹਿੰਦੇ, ਕੱਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤਰ ਜਨੂਰਾ ਧੀ ਜਨੂਰੂ, ਜੋਰੂ ਜਿਨ੍ਹਾਂ ਦਾ ਸਰਦਾਰ। ਕਾਰਨ ਸਾਡਾ ਇਹ ਆ। ਤੇ ਭਾਈ ਮਰਦਾਨਾ ਪੁੱਛਣ ਲੱਗਾ, ਪਾਤਸ਼ਾਹ ਆ ਫਰਮਾਨ ਤੇ ਦੱਸ ਦਿੱਤਾ ਹੀ, ਹੁਣ ਇਹਦੇ ਅਰਥ ਵੀ ਕਰ ਦੇ। ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਭਾਈ ਮਰਦਾਨਾ, ਜੇ ਇਸ ਪੰਕਤੀ ਦੇ ਅਰਥ ਕਰ ਦਿੱਤੇ, ਸਾਰੇ ਪਿੰਡ ਦੇ ਲੋਕ ਡਾਂਗਾ ਚੁੱਕ ਕੇ ਤੁਰੇ ਆਉਣਗੇ। ਤੇ ਭਾਈ ਮਰਦਾਨਾ ਕਹਿਣ ਲੱਗਾ, ਪਾਤਸ਼ਾਹ ਨਾਲੇ ਤੁਸੀਂ ਕਹਿ ਰਹੇ ਸੀ ਕਿ ਬਾਣੀ ਜਿਹੜੀ ਧੁਰੋਂ ਆਈ ਆ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਨਾਲੇ ਕਹਿ ਰਹੇ ਤੁਸੀਂ ਬਾਣੀ ਜਿਹੜੀ ਧੁਰੋਂ ਆਈ ਜੇ, ਨਾਲੇ ਤੁਸੀਂ ਲੋਕਾਂ ਤੋਂ ਡਰਦੇ ਪਏ ਜੇ, ਇਹਦੇ ਅਰਥ ਤੇ ਕਰ ਦਿਓ। ਤੇ ਪਾਤਸ਼ਾਹ ਨੇ ਅਰਥ ਕੀਤੇ। ਪਾਤਸ਼ਾਹ ਕਹਿਣ ਲੱਗੇ, ਕੱਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਕਿ ਜਿੰਨੇ ਸੰਸਾਰ ਦੇ ਵਿੱਚ ਹੈਗੇ ਨਾ ਸਾਰੇ ਭੂਤਨੇ ਨੇ। ਇੱਥੇ ਪੁੱਤਰ ਵੀ ਭੂਤਨਾ ਹੈ, ਧੀ ਵੀ ਭੂਤਨੀ ਆ, ਸਭ ਤੋਂ ਵੱਡੀ ਭੂਤਨੀ ਉਹ ਆ ਜਿਹੜੀ ਨਾਮ ਦੇ ਨਾਲ ਟੁੱਟ ਗਈ ਆ, ਜਿਹੜਾ ਨਾਮ ਨਹੀਂ ਜਪਦੀ।
ਅੱਜ ਜਿਹੜਾ ਸੱਚ ਬੋਲਣਾ ਬੜਾ ਔਖਾ ਹੋ ਸਕਦਾ। ਹੁਣ ਜਿਹੜੇ ਸੱਚ ਬੋਲਣ ਲੋਕੇ ਹੁਣ ਮੈਨੂੰ ਗਾਲਾਂ ਵੀ ਕੱਢਣਗੇ ਕਿ ਇਹਦੀ ਢਿੱਡ ਕੀ ਢਿੱਡ ਪੀੜ ਹੁੰਦੀ ਆ, ਬਕਵਾਸ ਮਾਰੀ ਜਾਂਦਾ ਪਿਆ, ਕਿਉਂਕਿ ਸਾਡੇ ਹਾਲਾਤ ਬਣ ਗਏ ਨਾ। ਪਰ ਮੇਰਾ ਸਾਹਿਬ ਕਹਿੰਦਾ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕੁਛ ਪਾਏ। ਕਿ ਜਿਹੜਾ ਗਾਲਾਂ ਵੀ ਕੱਢਦਾ ਉਹਨੂੰ ਕੱਢੀ ਜਾਂਦੇ, ਉਹ ਆਪਣਾ ਕਰਮ ਕਰ ਰਿਹਾ, ਅਸੀਂ ਆਪਣਾ ਕਰਮ ਕਰ ਰਹੇ। ਅਰਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਅਸੀਂ ਆਪਣਾ ਕਰਮ ਕਰ ਦਿੱਤਾ, ਕਿਉਂਕਿ ਸਾਡੀ ਜਿਹੜੀ ਡਿਊਟੀ ਲਾਈ ਸੀ ਗੁਰੂ ਰਾਮਦਾਸ ਨੇ, ਅਸੀਂ ਨਿਭਾ ਦਿੱਤੀ ਆ। ਕਾਰਨ ਕੀ ਆ? ਆਖਾਂ ਜੀਵਾਂ ਵਿਸਰੈ ਮਰ ਜਾ, ਆਖਣ ਦਾ ਕੋਈ ਫਾਇਦਾ ਨਹੀਂ। ਆਖਣ ਔਖਾ ਸਾਚਾ ਨਾਮ, ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖਾ ਖਾਏ ਚਲ ਗਿਆ ਦੁੱਖ। ਜਿਨ੍ਹਾਂ ਦੇ ਅੰਦਰ ਨਾਮ ਦੀ ਭੁੱਖ ਹੋਵੇਗੀ, ਮੇਰਾ ਸਾਹਿਬ ਕਹਿੰਦਾ ਉਹ ਆਪੇ ਆ ਜਾਵੇਗਾ ਤੇ ਆ ਕੇ ਸੇਵਾ ਕਰ ਲਵੇਗਾ, ਸਿਮਰਨ ਕਰ ਲਵੇਗਾ। ਸੇਵਾ ਸਿਮਰਨ ਤਾਂ ਹੋਵੇਗੀ ਜੇ ਅੰਦਰੋਂ ਮਨ ਸਾਫ਼ ਹੋਵੇਗਾ। ਸੋ ਦਾਸ ਖਿਮਾ ਦਾ ਜਾਚਕ ਹੈ, ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਾਂ ਬੱਚਾ ਸਮਝ ਕੇ ਮਾਫ ਕਰਨਾ। ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਗੁੱਸਾ ਲੱਗਾ, ਦਾਸ ਖਿਮਾ ਦਾ ਜਾਚਕ ਹੈ, ਕਿਉਂਕਿ ਗੁਰੂ ਰਾਮਦਾਸ ਦੇ ਦਰ ਦਾ ਕੁੱਤਾ ਹੈ। ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਬਖਸ਼ ਕੀਤੀ, ਵਿਚਾਰ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।